ਘੜੇ ਨੂੰ ਜੀ ਤੁਸੀਂ ਇਸ ਤਰੀਕੇ ਨਾਲ ਤਿਆਰ ਕਰਕੇ ਪਸ਼ੂਆਂ ਦੇ ਕੋਲੇ ਰੱਖ ਦਿਓ, ਤੁਹਾਡੇ ਪਸ਼ੂਆਂ ਦੇ ਕੋਲੇ ਮੱਛਰ ਮੱਖੀਆਂ ਬਿਲਕੁਲ ਨਹੀਂ ਦਿਖਣਗੀਆਂ। ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੇ ਮਰਜ਼ੀ ਮੱਛਰ ਹੋਣ, ਜਿਹੜਾ ਮਰਜ਼ੀ ਮਹੀਨਾ ਹੋਵੇ, ਕੋਈ ਪੱਖਾ ਲਾਉਣ ਦੀ ਲੋੜ ਨਹੀਂ, ਕੋਈ ਧੂਣੀ ਲਾਉਣ ਦੀ ਲੋੜ ਨਹੀਂ। ਆਪਾਂ ਨੂੰ ਇੱਕ ਘੜਾ ਚਾਹੀਦਾ, ਵਧੀਆ ਪੱਕਿਆ ਹੋਇਆ ਘੜਾ ਲੈ ਕੇ ਆਇਓ, ਕੱਚਾ ਘੜਾ ਨਾ ਲੈ ਕੇ ਆਇਓ, ਇੰਨਾ ਖਾਸ ਧਿਆਨ ਰੱਖਿਓ। ਘੜੇ ਦੇ ਵਿੱਚ ਨਾ ਤੁਸੀਂ ਨੇ ਸੁਰਾਖ ਕੱਢਣੇ ਨੇ। ਆਹ ਤੁਸੀਂ ਡਰੈਲ ਦਾ ਆਹ ਦੇਖ ਲਓ ਤੁਸੀਂ, ਜਿਹੜਾ ਆਪਾਂ ਨੇ ਬਰਮਾ ਚੜ੍ਹਾਇਆ ਹੋਇਆ, ਬਾਹਲਾ ਬਰੀਕ ਨਾ ਹੋਵੇ, ਬਾਹਲਾ ਜ਼ਿਆਦਾ ਮੋਟਾ ਨਾ ਹੋਵੇ। ਘੜੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਤੁਸੀਂ ਨੇ ਸੁਰਾਖ ਕੱਢ ਲੈਣੇ ਨੇ, ਜਿਹੜੇ ਤਰੀਕੇ ਨਾਲ ਆਪਾਂ ਕੱਢੀ ਜਾਂਦੇ ਹਾਂ ਸੁਰਾਖ, ਇਸ ਤਰੀਕੇ ਨਾਲ ਸੁਰਾਖ ਕੱਢ ਲਿਓ ਇਹਦੇ ਵਿੱਚ ਤੁਸੀਂ ਇੰਨੀ ਇੰਨੀ ਕੁ ਜਗ੍ਹਾ ਛੱਡ ਕੇ। ਇਸ ਤੋਂ ਬਾਅਦ ਜਿਹੜੀ ਆਹ ਗੁੱਡ ਨਾਈਟ ਹੁੰਦੀ ਹੈ ਜੀ, ਜਿਹੜੀ ਨੂੰ ਅੱਗ ਲਾ ਕੇ ਆਪਾਂ ਧੂੰਏਂ ਜੇ ਨਾਲ ਮੱਛਰ ਭਜਾਉਂਦੇ ਹੁੰਦੇ ਹਾਂ, ਇਹ ਆਪਾਂ ਨੂੰ ਚਾਹੀਦੀ ਹੈ। ਇਹਦੇ ਤੁਸੀਂ ਤਿੰਨ ਚਾਰ ਪੀਸ ਲੈ ਆਇਓ ਤੇ ਤੋੜ ਤੋੜ ਕੇ ਜਿਹੜੇ ਪੀਸ ਨੇ ਇਹਨਾਂ ਨੂੰ ਤੁਸੀਂ ਕਿਸੇ ਕੂੰਡੇ ਦੇ ਵਿੱਚ ਪਾ ਲਿਓ, ਚਾਹੇ ਤੁਸੀਂ ਕਿਸੇ ਕੱਪੜੇ ਦੇ ਵਿੱਚ ਪਾ ਲਿਓ। ਇਹਨੂੰ ਰਗੜ ਰਗੜ ਕੇ ਬਿਲਕੁਲ ਇਹਦਾ ਬਰੀਕ ਪਾਊਡਰ ਤਿਆਰ ਕਰਨਾ ਹੈ। ਪਸ਼ੂ ਬਹੁਤ ਜ਼ਿਆਦਾ ਦਿੱਕਤ ਮੰਨਦੇ ਨੇ, ਮੱਛਰ ਕਰਕੇ ਦੁੱਧ ਘੱਟ ਜਾਂਦੇ ਨੇ ਤੇ ਬਹੁਤ ਬੁਰਾ ਹਾਲ ਹੁੰਦਾ ਪਸ਼ੂਆਂ ਦਾ। ਇਸ ਤੋਂ ਬਾਅਦ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਿਆ। ਫਿਰ ਆਪਾਂ ਨੂੰ ਚਾਹੀਦੀਆਂ ਨੇ ਜੀ ਕਪੂਰ ਦੀਆਂ ਟਿੱਕੀਆਂ, ਜਿਹੜੀਆਂ ਆਹ ਚੌਰਸ ਜਿਹੀਆਂ ਕਪੂਰ ਦੀਆਂ ਟਿੱਕੀਆਂ ਹੁੰਦੀਆਂ ਨੇ, ਇਹ ਤੁਸੀਂ ਪੰਜ ਛੇ ਘੱਟੋ ਘੱਟ ਚਾਹੀਦੇ ਨੇ। ਇਹਨਾਂ ਨੂੰ ਵੀ ਬਿਲਕੁਲ ਬਰੀਕ ਬਰੀਕ ਕਰਕੇ ਤੁਸੀਂ ਐਸੇ ਭਾਂਡੇ ਦੇ ਵਿੱਚ ਕੱਢ ਲਿਓ ਜਿਹਦੇ ਵਿੱਚ ਆਪਾਂ ਨੇ ਜੀ ਗੁੱਡ ਨਾਈਟ ਕੱਢੀ ਹੈ। ਇਸ ਤੋਂ ਬਾਅਦ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਓ ਬਸ, ਬਾਹਲਾ ਬਰੀਕ ਪਾਊਡਰ ਵੀ ਨਹੀਂ ਬਣਾਉਣ ਦੀ ਲੋੜ ਹੁੰਦੀ। ਫਿਰ ਆਪਾਂ ਨੂੰ ਚਾਹੀਦਾ ਜੀ ਆਹ ਲੱਕੜ ਦਾ ਬੂਰਾ। ਇਹ ਤੁਹਾਨੂੰ ਆਰੇ ਦੇ ਉੱਤੋਂ ਆਮ ਹੀ ਮਿਲ ਜੂਗਾ, ਆਰੇ ਦੇ ਉੱਤੇ ਹੁੰਦਾ ਇਹ, ਜਾਂ ਜਿਹੜੇ ਆਹ ਲੱਕੜ ਦਾ ਕੰਮ ਕਰਦੇ ਨੇ, ਕੋਈ ਫਰਨੀਚਰ ਵਗੈਰਾ ਬਣਾਉਂਦੇ ਨੇ, ਉੱਥੋਂ ਲੈ ਆਇਓ। 2 ਕੁ ਕਿੱਲੋ ਲੈ ਆਇਓ, ਬਹੁਤ ਹੈ। ਇਹਦੇ ਵਿੱਚ ਤੁਸੀਂ ਆਹ ਜਿਹੜਾ ਆਪਾਂ ਨੇ ਮਟੀਰੀਅਲ ਬਰੀਕ ਕੀਤਾ ਹੈਗਾ, ਇਹ ਪਾ ਲਿਓ ਤੇ ਵਿੱਚ ਇਹਦੇ ਛਿੜਕਣਾ ਜੀ ਤੁਸੀਂ ਡੀਜ਼ਲ। ਕਿਸੇ ਪੁਰਾਣੇ ਬੱਠਲ ਦੇ ਵਿੱਚ ਪਾ ਲਿਓ ਇਹ ਸਾਰਾ ਮਟੀਰੀਅਲ ਤੁਸੀਂ। ਡੀਜ਼ਲ ਇਹਦੇ ਉੱਤੇ ਘੱਟੋ ਘੱਟ ਜੀ ਤੁਸੀਂ 250-300 ਗ੍ਰਾਮ ਛਿੜਕ ਦਿਓ। ਜਿਵੇਂ ਆਪਾਂ ਰਲਾਉਂਦੇ ਹੁੰਦੇ ਹਾਂ, ਠੀਕ ਹੈ, ਜਿਵੇਂ ਆਟੇ ਦੇ ਵਿੱਚ ਆਪਾਂ ਪਾਣੀ ਜਿਹਾ ਪਾਉਂਦੇ ਹੁੰਦੇ ਹਾਂ, ਇਸ ਤਰੀਕੇ ਨਾਲ ਇਹਨੂੰ ਤੁਸੀਂ ਮਿਕਸ ਕਰਨਾ ਹੈ ਤਾਂ ਕਿ ਇਹ ਗਿੱਲਾ ਜਿਹਾ ਹੋ ਜੇ, ਸਲਾਬਾ ਜਿਹਾ ਹੋ ਜੇ। ਡੀਜ਼ਲ ਨਾਲ ਸਲਾਬ ਚੜ੍ਹਾਉਣੀ ਹੈ ਇਹਨੂੰ ਤੁਸੀਂ ਸਾਰੇ ਮਟੀਰੀਅਲ ਨੂੰ। ਇਹ ਆਪਾਂ ਇਸ ਵਾਸਤੇ ਕਰ ਰਹੇ ਹਾਂ ਤਾਂ ਕਿ ਇਹਨੂੰ ਜਿਹੜੀ ਅੱਗ ਹੈ ਉਹ ਆਸਾਨੀ ਨਾਲ ਲੱਗ ਸਕੇ। ਇਸ ਤੋਂ ਬਾਅਦ ਜਦੋਂ ਤੁਸੀਂ ਸ਼ਾਮ ਨੂੰ ਪਸ਼ੂਆਂ ਨੂੰ ਧੂੰਆਂ ਕਰਨਾ ਹੈ, ਮੱਛਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਧੂੰਆਂ ਕਰਨਾ ਤੁਸੀਂ। ਇਹ ਨਾ ਹੋਵੇ ਜਦੋਂ ਮੱਛਰ ਹੀ ਮੱਛਰ ਅੰਦਰ ਹੈ ਉਸ ਟਾਈਮ ਤੇ, ਮੰਨ ਕੇ ਚੱਲੋ ਥੋੜ੍ਹਾ ਦਿਨ ਖੜ੍ਹੇ ਜੇ, ਇੰਨਾ ਕੁ ਮਟੀਰੀਅਲ ਵਿੱਚ ਪਾ ਲਿਆ। ਇਸ ਤੋਂ ਬਾਅਦ ਇਹਦੇ ਵਿੱਚ ਗੋਹਾ ਜਾਂ ਅੱਗ ਕੋਈ ਵੀ ਜਲਾ ਕੇ ਵਿੱਚ ਸਿੱਟ ਦਿਓ, ਚਾਹੇ ਤੀਲੀ ਨਾਲ ਇਹਦੇ ਵਿੱਚ ਅੱਗ ਜਿਹੀ ਜਲਾ ਦਿਓ। ਹੋ ਸਕੇ ਤਾਂ ਕੋਈ ਧੁਖਦਾ ਜਾਂ ਗੋਹਾ ਪਾਥੀ ਉਹ ਵਿੱਚ ਸਿੱਟਿਓ, ਜਿਹਦੇ ਪਸ਼ੂ ਨੇ ਉਹਦੇ ਪਾਥੀਆਂ ਹੁੰਦੀਆਂ ਨੇ, ਚੁੱਲ੍ਹੇ ਦੇ ਵਿੱਚ ਪਾਥੀ ਜਲਾ ਲਓ ਤੇ ਉਹ ਵਿੱਚ ਸਿੱਟ ਦਿਓ ਇਹਦੇ ਤੁਸੀਂ। ਉੱਪਰ ਬੂਰਾ ਸਿੱਟ ਦਿਓ, ਹੇਠਾਂ ਆਪਾਂ ਨੇ ਬੂਰਾ ਪਾ ਤਾ। ਇਸ ਤੋਂ ਬਾਅਦ ਧੂੰਆਂ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ। ਹੁਣ ਉੱਪਰਲੇ ਪਾਸੋਂ ਢੱਕਣ ਕਰ ਦਿਓ ਜੀ ਇਹਦਾ ਬੰਦ, ਕਿਉਂਕਿ ਆਪਾਂ ਨੂੰ ਧੂੰਆਂ ਖਿੱਲਰ ਕੇ ਜੇ ਚਾਹੀਦਾ ਤੇ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਨੂੰ ਧੂੰਆਂ ਚਾਹੀਦਾ। ਆਹ ਦੇਖ ਲਓ ਤੁਸੀਂ, ਘੜੇ ਦੇ ਵਿੱਚੋਂ ਹੁਣ ਜਿਹੜੇ ਆਪਾਂ ਨੇ ਸੁਰਾਖ ਕੱਢੇ ਸੀ, ਬਾਹਲੇ ਹੇਠਾਂ ਨਹੀਂ ਸੁਰਾਖ ਕੱਢਣੇ, ਇੰਨਾ ਵੀ ਧਿਆਨ ਰੱਖਿਓ। ਆਹ ਘੜੇ ਦੇ ਉੱਪਰਲੇ ਪਾਸੇ ਸੁਰਾਖ ਕੱਢਣੇ ਨੇ ਇਸ ਤਰੀਕੇ ਨਾਲ, ਉੱਪਰ ਉੱਪਰ ਜੇ ਸੁਰਾਖ ਕੱਢ ਲਿਓ, ਹੇਠਾਂ ਨਾ ਕੱਢਿਓ। ਤੇ ਧੂੰਆਂ ਦੇਖੋ ਜੀ ਚੱਲ ਪਿਆ, ਜਿਹੜਾ ਮੱਛਰ ਹੈ ਉਹ ਭੱਜਣਾ ਸ਼ੁਰੂ ਹੋ ਗਿਆ। ਹੁਣ ਆਪਣੇ ਪਸ਼ੂ ਨੇ ਜਿਹੜੇ ਬਿਲਕੁਲ ਆਰਾਮ ਨਾਲ ਖੜ੍ਹੇ ਨੇ। ਪੂਰੀ ਰਾਤ ਚਾਹੇ ਤੁਸੀਂ ਘੜੇ ਨੂੰ ਚਲਾਈ ਰੱਖਿਓ, ਨਾ ਤਾਂ ਇਹਦੇ ਵਿੱਚ ਅੱਗ ਜਲਣ ਦਾ ਕੋਈ ਖਤਰਾ ਹੈਗਾ ਵੀ ਇਹਦੇ 'ਚ ਅੱਗ ਜਲੀ ਜਾਊਗੀ। ਮੱਠਾ ਮੱਠਾ ਜਿਹਾ ਧੂੰਆਂ, ਹਵਾ ਜਿਹੀ ਕ੍ਰਾਸ ਹੋਈ ਜਾਊਗੀ, ਮੱਠਾ ਮੱਠਾ ਧੂੰਆਂ ਨਿਕਲੀ ਜਾਊਗਾ ਤੇ ਮੱਛਰ ਮੱਖੀਆਂ ਤੁਹਾਡੇ ਪਸ਼ੂਆਂ ਦੇ ਨੇੜੇ ਤੇੜੇ ਨਹੀਂ ਆਉਣਗੀਆਂ। ਇਸ ਤੋਂ ਉੱਤੇ ਮੱਛਰ ਭਜਾਉਣ ਵਾਲਾ ਦੁਨੀਆ ਤੇ ਅੱਜ ਤੱਕ ਕੋਈ ਜੁਗਾੜ ਨਹੀਂ ਬਣਿਆ। ਜੁਗਾੜ ਚੰਗਾ ਲੱਗਿਆ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।